ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਹੈ ਸਤਿਕਾਰਯੋਗ ਭਾਈ ਮਰਦਾਨਾ ਸਾਹਿਬ ਜੀ ਦੇ ਸੰਬੰਧ ਵਿੱਚ, ਕਿਉਂਕਿ ਪਿਛਲਿਆਂ ਦਿਨਾਂ ਦੇ ਅੰਦਰ ਮੈਂ ਇੱਕ ਵੀਡੀਓ ਆਪਣੇ ਭੈਣਾਂ ਭਰਾਵਾਂ ਦੇ ਹਵਾਲੇ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਬਹੁਤ ਵਾਰ ਲੋਕਾਂ ਨੇ ਕੱਪੜੇ ਪਾੜੇ ਹੋਣਗੇ, ਬਹੁਤ ਵਾਰ ਪਾਤਸ਼ਾਹ ਦਾ ਨਾਲ ਲੋਕ ਦੁਰਵਿਹਾਰ ਕਰਦੇ ਰਹੇ ਹੋਣਗੇ, ਉਹਨਾਂ ਨੂੰ ਐਸੀਆਂ ਮੁਸੀਬਤਾਂ ਦਾ ਸਾਹਮਣਾ ਕਰਦਿਆਂ ਹੋਇਆਂ ਅੱਗੇ ਨਿਕਲਣਾ ਪਿਆ। ਉਹਨਾਂ ਮੁਸੀਬਤਾਂ ਦੇ ਦੌਰ ਵਿੱਚੋਂ ਦੀ ਨਿਕਲਦਿਆਂ ਤੇ ਗੁਜ਼ਰਦਿਆਂ ਉਹਨਾਂ ਦਾ ਸਾਥ ਦੇਣ ਵਾਲਾ ਕੌਣ ਸੀ? ਇਕੱਲੇ ਭਾਈ ਮਰਦਾਨਾ ਸਾਹਿਬ। ਬਾਲਾ ਤੇ ਐਵੇਂ ਜਾਤ ਅਭਿਮਾਨੀਆਂ ਨੇ ਪ੍ਰਮੋਟ ਕਰ ਦਿੱਤਾ ਹੈ, ਬਾਲਾ ਨਾਲ ਹੈ ਨਹੀਂਗਾ। ਇਹ ਗੱਲ ਮੈਂ ਕਿਸੇ ਵਕਤ ਫੇਰ ਤੁਹਾਡੇ ਸਾਹਮਣੇ ਰੱਖਾਂਗਾ ਬਾਲੇ ਵਾਲੀ। ਅੱਜ ਸਿਰਫ ਸਤਿਕਾਰਯੋਗ ਭਾਈ ਮਰਦਾਨਾ ਸਾਹਿਬ। ਮੇਰੇ ਮਨ ਦਾ ਵਿਚਾਰ ਬਣਿਆ ਤੇ ਸੋਚਦਾ ਰਿਹਾ ਕਿ ਹੇ ਭਾਈ ਮਰਦਾਨਾ ਜੀ, ਤੁਹਾਡੇ ਵਰਗਾ ਬਹਾਦਰ ਯੋਧਾ ਸੂਰਮਾ ਅਗਰ ਦੁਨੀਆ ਵਿੱਚ ਦੂਜਾ ਲੱਭਣਾ ਚਾਹੀਏ ਤੇ ਕਿਹਨੂੰ ਤੁਹਾਡਾ ਸਾਨੀ ਗਿਣੀਏ, ਕਿਹਨੂੰ ਤੁਹਾਡੇ ਬਰਾਬਰ ਦੇ ਉੱਤੇ ਲਿਆ ਕੇ ਖੜਾ ਕੀਤਾ ਜਾ ਸਕਦਾ ਹੈ ਕਿ ਆਹ ਭਾਈ ਮਰਦਾਨਾ ਜੀ ਵਰਗਾ ਹੈ। ਨੰਬਰ 1, ਜਦੋਂ ਵੀ ਬਾਬੇ ਨੂੰ ਬਾਣੀ ਫੁਰਦੀ ਏ, ਬਾਣੀ ਉਚਾਰਨੀ ਹੁੰਦੀ ਏ, ਔਰ ਸਭ ਤੋਂ ਪਹਿਲਾਂ ਉਹ ਬਾਣੀ ਦੀ ਆਵਾਜ਼ ਸਤਿਕਾਰਯੋਗ ਭਾਈ ਮਰਦਾਨਾ ਸਾਹਿਬ ਜੀ ਦੇ ਕੰਨਾਂ ਵਿੱਚ ਪੈਂਦੀ ਹੈ, ਮਰਦਾਨਿਆ ਰਬਾਬ ਵਜਾ, ਬਾਣੀ ਆਈ, ਗਾ ਦਈਏ। ਦੂਜੀ ਗੱਲ, ਭਾਈ ਮਰਦਾਨਾ ਜੀ ਸੁਰ ਦੇ ਧਨੀ, ਗਲੇ ਦੇ ਧਨੀ, ਤਾਲ ਦੇ ਧਨੀ, ਤੇ ਦੂਸਰੇ ਪਾਸੇ ਦਿਨ ਪਰ ਰਾਤ ਲਗਾਤਾਰ ਦੁੱਖਾਂ ਤਕਲੀਫਾਂ ਨੂੰ ਸਹਿਣ ਕਰਦੇ ਹੋਏ ਬਾਬੇ ਦਾ ਸਾਥ ਦੇਣ ਵਾਲੇ। ਕਿਉਂ ਨਾ ਐਸੇ ਮਹਾਨ ਸੂਰਬੀਰ ਬਹਾਦਰ ਯੋਧੇ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦਾ ਯਤਨ ਕੀਤਾ ਜਾਏ। ਭਾਈ ਮਰਦਾਨਾ ਜੀ ਦੇ ਸੰਬੰਧ ਵਿੱਚ ਇੱਕ ਗੱਲ ਮੈਂ ਹੋਰ ਕਹਿ ਦਿਆਂ, ਦੋ ਚਾਰ ਗੱਲਾਂ ਕਰਨ ਤੋਂ ਪਹਿਲਾਂ। ਸਟੇਜ ਤੇ ਬਹਿ ਕੇ ਬੁਲਾਰੇ ਮੁਸ਼ਕੜੀਆਂ ਲੈ ਲੈ ਕੇ ਜੋ ਭਾਈ ਮਰਦਾਨਾ ਸਾਹਿਬ ਜੀ ਦੇ ਸੰਬੰਧ ਵਿੱਚ ਗੱਲਾਂ ਸੁਣਾਉਂਦੇ ਨੇ ਕਿ ਉਹਨੇ ਭੁੱਖ ਹੀ ਜ਼ਾਹਰ ਕੀਤੀ, ਪਿਆਸ ਹੀ ਜ਼ਾਹਰ ਕੀਤੀ, ਬਾਬਾ ਭੁੱਖ ਲੱਗੀ ਏ, ਬਾਬਾ ਪਿਆਸ ਲੱਗੀ ਏ, ਇਹ ਸਿਰਫ ਭਾਈ ਮਰਦਾਨਾ ਜੀ ਨੂੰ ਨੀਵਾਂ ਵਿਖਾਉਣ ਵਾਲੀ ਕੋਝੀ ਨੀਤੀ ਦੇ ਤਹਿਤ ਘਟੀਆ ਸੋਚ ਵਾਲੇ ਲੋਕਾਂ ਨੇ ਭਾਈ ਮਰਦਾਨਾ ਜੀ ਨੂੰ ਇਦਾਂ ਦਾ ਬਿਆਨ ਕੀਤਾ। ਖੈਰ, ਭਾਈ ਮਰਦਾਨਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦਾ ਯਤਨ ਕਰਦੇ ਹਾਂ।
ਸਾਡੀ ਸਿੱਖ ਕੌਮ ਦੇ ਅੰਦਰ ਸ਼ਹੀਦਾਂ ਦੀ ਕਤਾਰ ਬੜੀ ਲੰਮੀ ਏ, ਯੋਧੇ ਬੜੇ ਨੇ, ਬਹਾਦਰ ਬੜੇ ਨੇ, ਸੂਰਬੀਰ ਬੜੇ ਨੇ, ਜਿਨ੍ਹਾਂ ਨੇ ਬਾਖੂਬੀ ਢੰਗ ਦੇ ਨਾਲ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਵੀ ਕੀਤੀ, ਮਾਰੇ ਵੀ ਤੇ ਮਰੇ ਵੀ, ਸਾਹਮਣੇ ਛਾਤੀਆਂ ਡਾਹ ਕੇ ਲੜਦੇ ਰਹੇ। ਉਹ ਸਾਰੀ ਸ਼ਹੀਦਾਂ ਦੀ ਕਤਾਰ ਸਤਿਕਾਰਯੋਗ ਹੈ, ਭਾਵੇਂ ਭਾਈ ਮਤੀ ਦਾਸ ਜੀ ਨੇ, ਸਤੀ ਦਾਸ ਜੀ ਨੇ, ਤਾਰੂ ਸਿੰਘ ਜੀ ਨੇ, ਦਿਆਲਾ ਜੀ ਨੇ, ਜਾਂ ਇੱਦਾਂ ਦੇ ਹੋਰ ਅਨੇਕਾਂ ਸ਼ਹੀਦ ਮਰਜੀਵੜੇ, ਉਹਨਾਂ ਸਾਰਿਆਂ ਨੂੰ ਨਮਸਕਾਰ ਹੈ। ਪਰ ਭਾਈ ਮਰਦਾਨਾ ਜੀ ਮੈਨੂੰ ਸਾਰਿਆਂ ਤੋਂ ਹੀ ਇੱਕ ਨੰਬਰ ਵੱਧ ਲੱਗਦੇ ਨੇ, ਅੱਗੇ ਲੱਗਦੇ ਨੇ, ਜਿਨ੍ਹਾਂ ਨੇ ਅੰਦਾਜ਼ਨ ਕੋਈ 48 ਸਾਲ ਲਿਖਦਾ ਹੈ, ਕੋਈ 52 ਸਾਲ ਤੇ ਕੋਈ 54 ਸਾਲ। ਇਹਨੂੰ ਆਪਾਂ ਇੱਦਾਂ ਕਹਿ ਲੈਂਦੇ ਹਾਂ ਵੀ ਅੰਦਾਜ਼ਨ ਅੱਧੀ ਸਦੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸਾਥ ਦਿੱਤਾ, ਤੇ ਉਸ ਵਕਤ ਦਿੱਤਾ ਜਦੋਂ ਬਾਬਾ ਆਪਣੀ ਨਵੀਂ ਗੱਲ ਲੈ ਕੇ ਲੋਕਾਂ ਦੇ ਵਿਚਕਾਰ ਜਾਣ ਦਾ ਇਰਾਦਾ ਬਣਾਉਂਦਾ। ਜਦੋਂ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆ, ਲੋਕਾਂ ਨੂੰ ਕੁਝ ਜਗਾਉਣਾ ਹੈ, ਕੁਝ ਸੁਚੇਤ ਕਰਨਾ ਹੈ, ਔਰ ਪਹਿਲੀ ਵਾਰੀ ਐਦਾਂ ਨਹੀਂ ਵੀ ਕਿਸੇ ਦਾ ਸਹਾਰਾ ਪਿਛਲਿਆਂ ਦਾ ਲੈ ਕੇ, ਉਦੋਂ ਭਾਈ ਮਰਦਾਨਾ ਜੀ ਨਾਲ ਚੱਲਦੇ ਰਹੇ। ਤੇ ਦੂਜੀ ਗੱਲ ਮੈਂ ਕਿਸ ਐਂਗਲ ਤੋਂ ਕਹਿ ਰਿਹਾ, ਭਾਈ ਮਰਦਾਨਾ ਜੀ ਦਾ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਾਬਤਾ ਕਾਇਮ ਹੋਇਆ, ਜਦੋਂ ਉਹ ਲੋਕਾਂ ਦੇ ਅੰਦਰ ਵਿਚਰੇ, ਪਿੰਡੋਂ ਪਿੰਡ ਗਏ, ਲੋਕਾਂ ਨੂੰ ਜਗਾਉਣ ਵਾਸਤੇ ਜੋ ਗੱਲ ਕਹਿਣੀ ਸੀ ਉਹਨਾਂ ਦੇ ਵਿਚਕਾਰ ਜਾਣਾ ਪੈਂਦਾ ਸੀ, ਗਏ, ਲੋਕਾਂ ਵੱਲੋਂ ਬੜੀ ਵਿਰੋਧਤਾ ਮਿਲੀ, ਲੋਕਾਂ ਵੱਲੋਂ ਦੁਰਵਿਹਾਰ ਮਿਲਿਆ, ਲੋਕਾਂ ਵੱਲੋਂ ਬਦਸਲੂਕੀ ਮਿਲੀ, ਬੜੀ ਕਠਿਨਾਈ ਦੇ ਰਾਹ ਵਿੱਚੋਂ ਦੀ ਗੁਜ਼ਰਨਾ ਪਿਆ। ਪਰ ਇਹ ਉਹ ਮਹਾਨ ਹਸਤੀ ਹੈ ਜਿਹਦੀ ਜ਼ੁਬਾਨੋਂ ਇਹ ਕਦੇ ਨਹੀਂ ਨਿਕਲਿਆ ਵੀ ਬਾਬਾ ਤੇਰੇ ਨਾਲ ਮੈਂ ਯਾਰੀ ਕਾਹਦੀ ਪਾਈ, ਤੇਰੇ ਨਾਲ ਰਹਿ ਕੇ ਤੇ ਮੈਂ ਦੁੱਖਾਂ ਨੂੰ ਹੀ ਸਹੇੜ ਲਿਆ। ਬਾਬਾ ਤੇਰੇ ਨਾਲ ਮੈਂ ਸਾਂਝ ਕਾਹਦੀ ਬਣਾਈ, ਤੂੰ ਤੇ ਮੇਰਾ ਮੱਥਾ ਹੀ ਦੁੱਖਾਂ ਦੇ ਪਹਾੜ ਦੇ ਨਾਲ ਲਾ ਕੇ ਰੱਖ ਦਿੱਤਾ। ਭਾਈ ਮਰਦਾਨਾ ਜੀ ਦੀ ਜ਼ੁਬਾਨੋਂ ਕਦੀ ਇਹ ਬੋਲ ਨਹੀਂ ਨਿਕਲੇ। ਦੂਜੀ ਗੱਲ, ਹਰ ਰੋਜ਼ ਲੋਕਾਂ ਦੀ ਵਿਰੋਧਤਾ ਹੋਣ ਦੇ ਬਾਵਜੂਦ ਹਰ ਨਵੀਂ ਸਵੇਰ ਜਦੋਂ ਚੜ੍ਹਦੀ ਸੀ ਤੇ ਫਿਰ ਪਾਤਸ਼ਾਹ ਕਹਿੰਦੇ ਨੇ, ਚੱਲ ਮਰਦਾਨਿਆ ਅੱਗੇ ਚੱਲੀਏ, ਦੂਸਰੇ ਪਿੰਡ ਚੱਲੀਏ, ਦੂਜਿਆਂ ਲੋਕਾਂ ਵਿੱਚ ਚੱਲੀਏ। ਤੇ ਭਾਈ ਮਰਦਾਨਾ ਫਿਰ ਜੀ ਹਜ਼ੂਰੀ ਕਰਕੇ ਰਬਾਬ ਫੜ ਕੇ ਤੇ ਨਾਲ ਨਾਲ ਤੁਰ ਪੈਂਦਾ ਸੀ। ਮੈਂ ਤੇ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ, ਇਹਨਾਂ ਦੀ ਯਾਰੀ ਇੰਨੀ ਪੱਕੀ ਸੀ, ਕਿੰਨੀ ਵਾਰ ਉਹ ਇਕੱਠੇ ਗਲਵੱਕੜੀ ਪਾ ਕੇ ਸੁੱਤੇ ਹੋਣਗੇ, ਇੱਕ ਦੂਜੇ ਦੇ ਕੱਪੜੇ ਸ਼ੇਅਰ ਕੀਤੇ ਹੋਣਗੇ, ਇੱਕ ਦੂਜੇ ਦੀ ਜੁੱਤੀ ਸ਼ੇਅਰ ਕੀਤੀ ਹੋਏਗੀ, ਇਕੱਠਿਆਂ ਨੇ ਇੱਕ ਭਾਂਡੇ ਵਿੱਚ ਖਾਧਾ ਹੋਏਗਾ। ਪਰ ਦੁਬਾਰਾ ਕਹਿਣਾ, ਜਾਤ ਅਭਿਮਾਨੀਆਂ ਨੇ ਭਾਈ ਮਰਦਾਨਾ ਜੀ ਨੂੰ ਨੀਵਾਂ ਵਿਖਾਉਣ ਦਾ ਕੋਝਾ ਤੇ ਘਟੀਆ ਯਤਨ ਕੀਤਾ ਤੇ ਕੁਛ ਕੱਟੜਪੰਥੀ ਲੋਕ ਅੱਜ ਵੀ ਕਰ ਰਹੇ ਨੇ, ਜੋ ਸਰਾਸਰ ਭਾਈ ਮਰਦਾਨਾ ਜੀ ਦੀ ਵਿਰੋਧਤਾ ਨਹੀਂ, ਗੁਰੂ ਨਾਨਕ ਸਾਹਿਬ ਜੀ ਦੀ ਵਿਰੋਧਤਾ ਕਰ ਰਹੇ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ, ਉਹ ਚੱਲ ਰਹੇ ਨੇ।
ਪਰ ਲੋਕ ਉਹਨਾਂ ਨੂੰ ਨੀਵਾਂ ਵਿਖਾਉਣ ਦਾ ਯਤਨ ਕਰਦੇ ਨੇ। ਇਹ ਸਿੱਧਾ ਅਟੈਕ ਗੁਰੂ ਨਾਨਕ ਸਾਹਿਬ ਜੀ ਦੇ ਉੱਤੇ ਜਾਂਦਾ ਹੈ। ਖੈਰ, ਇਹ ਗੱਲ ਬਾਅਦ ਵਿੱਚ ਕਿਸੇ ਵਕਤ ਕਰਾਂਗੇ। ਭਾਈ ਮਰਦਾਨਾ ਸਾਹਿਬ ਜੀ ਦੇ ਧੀਆਂ ਪੁੱਤ ਵੀ ਨੇ, ਰਜਾਦਾ ਜੀ, ਸਜਾਦਾ ਜੀ, ਉਹਨਾਂ ਦੇ ਦੋ ਪੁੱਤ ਵੀ ਨੇ। ਉਹਨਾਂ ਬਾਲ ਬੱਚਿਆਂ ਦੇ ਘਰ ਵਾਲੀ ਦੇ ਹੁੰਦਿਆਂ ਕਦੇ ਮਨ ਵਿੱਚ ਇਹ ਖਿਆਲ ਨਹੀਂ ਆਇਆ ਕਿ ਉਹਨਾਂ ਨੂੰ ਮੈਂ ਕਿਹਦੇ ਹਵਾਲੇ ਕਰਕੇ ਜਾ ਰਿਹਾ। ਅੱਜ ਵਰਗਾ ਯੁੱਗ ਵੀ ਨਹੀਂ ਸੀ। ਅੱਜ ਤੇ ਕੋਈ ਮਾਮੂਲੀ ਘਟਨਾ ਹੁੰਦੀ ਹੈ ਤੇ ਘਟਨਾ ਦਾ ਨਾਂ ਲੈ ਕੇ ਉਗਰਾਹੀਆਂ ਕਰ ਕਰਕੇ ਕਰਨ ਵਾਲੇ ਆਪਣਾ ਘਰ ਭਰ ਲੈਂਦੇ ਨੇ। ਪਰ ਜਦੋਂ ਭਾਈ ਮਰਦਾਨਾ ਜੀ ਤੁਰੇ ਸਨ, ਭਾਈ ਮਰਦਾਨਾ ਜੀ ਦੇ ਨਾਂ ਦੇ ਉੱਤੇ ਤੇ ਕੋਈ ਉਗਰਾਹੀ ਕਰਕੇ ਵੀ ਉਹਨਾਂ ਨੂੰ ਦੇਣ ਵਾਲਾ ਨਹੀਂ ਸੀ ਵੀ ਤੂੰ ਜਾ ਤੇ ਤੇਰੇ ਬੱਚੇ ਅਸੀਂ ਪਾਲਾਂਗੇ। ਇਕੱਲੀ ਭੈਣ ਨਾਨਕੀ ਸੀ ਜਿਹਨੇ ਇਹ ਕਿਹਾ ਸੀ ਮਾਸੀ ਚੰਦੋ ਨੂੰ, ਗੁਰੂ ਨਾਨਕ ਸਾਹਿਬ ਜੀ ਦੀ ਸੱਸ ਨੂੰ, ਕਿ ਮਾਸੀ, ਤੇਰੇ ਦੋਹਤਿਆਂ ਨੂੰ ਵੀ ਮੈਂ ਪਾਲਾਂਗੀ। ਤੇ ਮਰਦਾਨੇ ਨੂੰ ਵੀ ਇੱਕ ਗੱਲ ਕਹੀ ਸੀ, ਮਰਦਾਨਿਆ, ਤੂੰ ਮੇਰਾ ਵੀਰ ਬਣ ਕੇ ਮੇਰੇ ਵੀਰ ਦੇ ਨਾਲ ਜਾ ਰਿਹਾ ਹੈ ਤੇ ਮੈਂ ਤੇਰੇ ਘਰ ਦਾ ਖਿਆਲ ਰੱਖਾਂਗੀ ਜਿੰਨੇ ਜੋਗੀ ਵੀ ਹਾਂ। ਇਹ ਭੈਣ ਨਾਨਕੀ ਦੀ ਜ਼ੁਬਾਨ ਸੀ। ਖੈਰ, ਅੱਗੇ ਚੱਲਦੇ ਹਾਂ। ਬਾਲ ਬੱਚਿਆਂ ਦਾ ਹੇਜ ਕਰਕੇ, ਘਰ ਵਾਲੀ ਦਾ ਮੋਹ ਕਰਕੇ ਕਦੀ ਭਾਈ ਮਰਦਾਨਾ ਜੀ ਬਾਬੇ ਦਾ ਸਾਥ ਛੱਡ ਕੇ ਘਰ ਰਹਿਣ ਦੀ ਜਿੱਦ ਨਹੀਂ ਕਰਦੇ। ਲੋਕਾਂ ਨੂੰ ਦੁਖੀ ਕਰਨ ਵਾਲੀ ਜਿਹੜੀ ਲੋਕ ਜਿਹੜੀ ਸੋਚ ਦੇ ਨਾਲ ਬਾਬੇ ਨੂੰ ਦੁਖੀ ਕਰਦੇ ਸਨ, ਭਾਈ ਮਰਦਾਨਾ ਜੀ ਨੂੰ ਦੁਖੀ ਕਰਦੇ ਸਨ, ਉਹ ਸੋਚ, ਦੁਖੀ ਕਰਨ ਵਾਲੀ ਸੋਚ ਵੀ ਲੋਕੀ ਅਖੀਰ ਤੱਕ ਲੈ ਕੇ ਗਏ, ਹੱਦ ਨੂੰ ਹੱਥ ਲਾਇਆ। ਬੜਾ ਦੁਰਵਿਹਾਰ ਹੋਇਆ ਪਾਤਸ਼ਾਹ ਦੇ ਨਾਲ, ਭਾਈ ਮਰਦਾਨਾ ਸਾਹਿਬ ਜੀ ਦੇ ਨਾਲ, ਪਰ ਰੁਕੇ ਨਹੀਂ, ਚੱਲਦੇ ਰਹੇ। ਠੀਕ ਹੈ, ਸਾਡੀ ਭਾਵਨਾ ਹੈ, ਸਾਡੀ ਸ਼ਰਧਾ ਹੈ, ਅਸੀਂ ਕੁਝ ਗਿਣੇ ਚੁਣੇ ਲਫ਼ਜ਼ ਗੁਰੂ ਨਾਨਕ ਸਾਹਿਬ ਜੀ ਦੇ ਸੰਬੰਧ ਵਿੱਚ ਬੋਲ ਕੇ ਅੱਗੇ ਨਿਕਲ ਜਾਂਦੇ ਹਾਂ, ਪਰ ਇੱਦਾਂ ਨਹੀਂ ਹੋਇਆ। ਜਿਹੜੇ ਵਿਰੋਧਤਾ ਕਰਨ ਵਾਲੇ ਨਾ, ਉਹ ਬਹੁਤ ਅਖੀਰ ਤੱਕ ਪਹੁੰਚੇ ਹੋਣਗੇ, ਅੱਜ ਵੀ ਪਹੁੰਚਦੇ ਨੇ, ਉਦੋਂ ਵੀ ਪਹੁੰਚੇ ਹੋਣਗੇ, ਉਦੋਂ ਅਗਲੇ ਸਮੇਂ ਦੇ ਅੰਦਰ ਵੀ ਪਹੁੰਚਦੇ ਰਹੇ। ਪਰ ਅਸੀਂ ਗੁਰੂਆਂ ਦੇ ਨਾਂ ਦੇ ਉੱਤੇ ਕੋਈ ਇੱਦਾਂ ਦੀ ਗੱਲ ਕਰਕੇ ਖੁਸ਼ ਨਹੀਂ ਹੁੰਦੇ, ਸੁਣ ਕੇ ਖੁਸ਼ ਨਹੀਂ ਹੁੰਦੇ। ਇਸ ਕਰਕੇ ਉਹ ਜਿਹੜੀ ਗੱਲ ਸਤਿਕਾਰ ਨੂੰ ਮਾਮੂਲੀ ਜਿਹਾ ਵੀ ਘਟਾਉਂਦੀ ਹੈ ਨਾ, ਅਸੀਂ ਉਹ ਕਰਨ ਤੋਂ ਗੁਰੇਜ਼ ਕਰ ਜਾਂਦੇ ਹਾਂ। ਪਰ ਮੈਂ ਕਈ ਵਾਰੀ ਕਹਿਣਾ, ਜਿਵੇਂ ਮੈਂ ਹੁਣ ਇਹ ਗੱਲ ਕਹੀ ਸੀ ਵੀ ਕਈ ਵਾਰ ਲੋਕੀ ਬਾਬੇ ਦੇ ਗਲ ਪਏ ਹੋਣਗੇ, ਕੱਪੜੇ ਤੱਕ ਪਾੜੇ ਹੋਣਗੇ, ਮਾਰ ਕੁਟਾਈ ਕੀਤੀ ਹੋਏਗੀ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਹੁਣ ਲੋਕਾਂ ਨੇ ਨਾ ਗੱਲ ਕਈਆਂ ਨੇ ਦੂਜੇ ਪਾਸੇ ਚਮਤਕਾਰ ਵਾਲੇ ਪਾਸੇ ਲੈ ਕੇ ਜਾਣੀ, ਉਹ ਕਿਸੇ ਮੈਂ ਹੋਰ ਵੀਡੀਓ ਦੇ ਅੰਦਰ ਕਰਾਂਗਾ ਵੀ ਜੇ ਚਮਤਕਾਰ ਹੀ ਵਿਖਾਉਣਾ ਹੁੰਦਾ ਤੇ ਇੰਨੇ ਜ਼ਫਰ ਜਾਲਣ ਦੀ ਲੋੜ ਕੀ ਸੀ, ਇੰਨੀ ਘਾਲਣਾ ਘਾਲਣ ਦੀ ਲੋੜ ਕੀ ਸੀ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਭਾਈ ਸਾਹਿਬ ਭਾਈ ਮਰਦਾਨਾ ਸਾਹਿਬ ਜੀ ਦੇ ਉੱਤੇ ਸਾਰੇ ਲਫ਼ਜ਼ ਢੁਕਦੇ ਨੇ। ਕਿਹੜੇ ਲਫ਼ਜ਼ ਭਲਾ? ਉਹਨਾਂ ਨੂੰ ਸਾਧੂ ਕਹਿ ਲਵੋ, ਸੰਤ ਕਹਿ ਲਵੋ, ਬ੍ਰਹਮ ਗਿਆਨੀ ਕਹਿ ਲਵੋ, ਸੱਚਾ ਸੁੱਚਾ ਸਿੱਖ ਕਹਿ ਲਵੋ, ਗੁਰਮੁਖ ਕਹਿ ਲਵੋ, ਭਗਤ ਕਹਿ ਲਵੋ, ਜਿੰਨੇ ਚੰਗੇ ਲਫ਼ਜ਼ ਨੇ ਭਾਈ ਮਰਦਾਨਾ ਸਾਹਿਬ ਜੀ ਦੇ ਉੱਤੇ ਢੁਕਦੇ ਨੇ।
ਪਰ ਅਸੀਂ ਸਿਰਫ ਉਹਨਾਂ ਨੂੰ ਨਮਸਕਾਰ ਕਰਾਂਗੇ ਸਤਿਕਾਰਯੋਗ ਭਾਈ ਸਾਹਿਬ ਜੀ ਕਹਿ ਕੇ, ਭਾਈ ਮਰਦਾਨਾ ਸਾਹਿਬ ਜੀ ਕਹਿ ਕੇ। ਕਿਉਂ? ਕਿਉਂਕਿ ਜਗਤ ਮਾਲਕ ਨੇ ਉਹਨਾਂ ਨੂੰ ਭਾਈ ਸਾਹਿਬ ਕਿਹਾ ਤੇ ਆਪਣੇ ਨਾਲ ਰੱਖਿਆ। ਦੂਜੀ ਗੱਲ ਮੈਂ ਇੱਕ ਹੋਰ ਵੀ ਕਹਿ ਦਿਆਂ, ਆ ਜਿਹੜੇ ਨਾ ਅੱਜ ਇਹ ਤੇ ਭਾਈ ਮਰਦਾਨਾ ਸਾਹਿਬ ਜੀ ਦੀ ਚਰਨ ਧੂੜ ਦੀ ਧੂੜ ਵਰਗੇ ਵੀ ਨਹੀਂ। ਲਫ਼ਜ਼ ਤੇ ਕੁਝ ਆ ਰਿਹਾ ਸੀ ਹੋਰ, ਪਰ ਚਰਨ ਧੂੜ ਹੀ ਨਿਕਲ ਗਿਆ। ਇਹ ਭਾਈ ਮਰਦਾਨਾ ਸਾਹਿਬ ਜੀ ਦੇ ਨੇੜੇ ਤੇੜੇ ਵੀ ਨਹੀਂ ਗਏ। ਖੈਰ, ਅੱਜ ਵਾਲਾ ਜਿਹੜਾ ਆ ਪਖੰਡੀ ਸਾਧਾਂ ਦਾ ਟੋਲਾ ਹੈ, ਨਾ ਕਿਸੇ ਕੋਲ ਸੁਰ, ਕੋਰੇ ਅਨਪੜ੍ਹ। ਭਾਈ ਮਰਦਾਨਾ ਜੀ ਤੁਸੀਂ ਕਹੋਗੇ ਅਨਪੜ੍ਹ ਸਨ, ਉਹ ਜੇ ਅਨਪੜ੍ਹ ਸਨ ਤੇ ਇੰਨੀ ਰਾਗ ਵਿੱਦਿਆ ਦੇ ਮਾਹਿਰ ਕਿਵੇਂ ਬਣ ਗਏ? ਬਾਬੇ ਦੇ ਬੋਲਾਂ ਨੂੰ ਤਰਜੀਹ ਦੇਣ ਵਾਲੇ ਕਿਵੇਂ ਬਣ ਗਏ? ਇੰਨੀ ਸਮਝ ਸਿਆਣਪ ਵਾਲੇ ਕਿਵੇਂ ਬਣ ਗਏ ਵੀ ਨਹੀਂ ਬਾਬੇ ਦਾ ਸਾਥ ਦੇਣਾ ਹੈ, ਮੈਂ ਨਾਲ ਤੁਰਨਾ ਹੈ, ਘਰ ਦਾ ਮੋਹ ਤਿਆਗਣਾ ਹੈ। ਖੈਰ, ਅੱਜ ਵਾਲਾ ਪਖੰਡੀ ਸਾਧਾਂ ਦਾ ਟੋਲਾ ਕੋਰਾ ਅਨਪੜ੍ਹ, ਨਾ ਸੁਰ, ਨਾ ਤਾਲ, ਨਾ ਗਲਾ ਤੇ ਨਾ ਰਾਗ ਦੀ ਸਮਝ। ਇਹਨਾਂ ਕੋਲ ਰਾਗ ਹੀ ਇੱਕ ਦੋ ਚਿਮਟੇ ਤੇ ਦੋ ਸੁਰਾਂ, ਲਾਲਾ ਲਾਲਾ ਰੌਲਾ ਰੱਪਾ, ਸਟੇਜ ਦੇ ਉੱਤੇ ਚਾਰ ਚਾਰ ਢੋਲਕੀਆਂ ਵਾਲੇ, ਚਾਰ ਚਾਰ ਚਿਮਟਿਆਂ ਵਾਲੇ ਤੇ ਬਸ ਕੱਚੀਆਂ ਧਾਰਨਾ। ਨਾ ਸੁਰ ਦਾ ਪਤਾ ਹੈ, ਨਾ ਰਾਗ ਦਾ ਪਤਾ ਹੈ, ਨਾ ਤਾਲ ਦਾ ਪਤਾ ਹੈ, ਨਾ ਇਹ ਪਤਾ ਹੈ ਕਿਹੜਾ ਰਾਗ ਕਿਹੜੇ ਸਮੇਂ ਦੇ ਵਿੱਚ ਗਾਉਣਾ ਹੈ। ਪਰ ਨਾਂ ਕੀ ਹੈ? ਬ੍ਰਹਮ ਗਿਆਨੀ ਪਰਮ ਸੰਤ ਫਲਾਣਾ ਫਲਾਣਾ, 2-2 ਮੀਟਰ ਲੰਮੇ ਨਾਂ ਦੇ ਨਾਲ ਇਹਨਾਂ ਨੇ ਲਕਬ ਜੋੜੇ ਹੁੰਦੇ ਨੇ। ਜਿਹੜੇ ਇਸ ਤਰ੍ਹਾਂ ਦੇ ਨੇ ਉਹ ਬ੍ਰਹਮ ਗਿਆਨੀ, ਤੇ ਜਿਹਨੂੰ ਸੁਰ ਦਾ ਪਤਾ ਹੈ, ਤਾਲ ਦਾ ਪਤਾ ਹੈ, ਰਾਗ ਦਾ ਪਤਾ ਹੈ, ਰਾਗ ਦੀ ਮੁਹਾਰਤ ਹੈ, ਰਾਗ ਦਾ ਸਮਾਂ ਪਤਾ ਹੈ, ਤੇ ਜਿਹਨੂੰ ਬਾਬੇ ਨੇ ਚੁਣਿਆ ਤੇ ਜਿਹੜਾ ਅੰਦਾਜ਼ਨ 50 ਸਾਲ ਅੱਧੀ ਸਦੀ ਬਾਬੇ ਦੇ ਨਾਲ ਰਿਹਾ ਹੈ, ਉਹ ਤੁਹਾਡੀਆਂ ਨਜ਼ਰਾਂ ਦੇ ਅੰਦਰ ਸਿਰਫ ਭਾਈ ਸਾਹਿਬ ਹੀ ਹੈ। ਮੈਂ ਦੁਬਾਰਾ ਕਹਿਣਾ, ਕਵਾਂਗੇ ਅਸੀਂ ਭਾਈ ਸਾਹਿਬ ਹੀ, ਪਰ ਇਹ ਬ੍ਰਹਮ ਗਿਆਨੀ ਕਹਿ ਕੇ ਵੀ ਓਨਾ ਸਤਿਕਾਰ ਨਹੀਂ ਪਾ ਸਕਦੇ ਜਿੰਨਾ ਸਤਿਕਾਰਯੋਗ ਮਰਦਾਨਾ ਜੀ ਨੇ ਭਾਈ ਅਖਵਾ ਕੇ ਪਾ ਲਿਆ। ਹੁਣ ਮੈਂ ਇੱਕ ਬੋਲ ਹੋਰ ਕਹਿ ਦਿਆਂ, ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਜੀ ਦੀ ਯਾਰੀ ਪਤਾ ਕਿਵੇਂ ਦੀ ਸੀ? ਜਿਹਨੂੰ ਪੰਜਾਬੀ ਵਿੱਚ ਕਹਿੰਦੇ ਨੇ ਘਿਓ ਖਿਚੜੀ ਵਰਗੇ ਸਨ, ਜਿਹਨੂੰ ਕਹਿੰਦੇ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਐਦਾਂ ਦੀ ਯਾਰੀ ਸੀ। ਖੈਰ, ਮੈਂ ਇਹ ਗੱਲ ਤਾਂ ਕੀਤੀ ਵੀ ਜਿਹੜੀਆਂ ਇਹੋ ਜਿਹੀਆਂ ਮਹਾਨ ਰੂਹਾਂ ਨੇ, ਮਹਾਨ ਸ਼ਖਸੀਅਤਾਂ ਨੇ, ਉਹਨਾਂ ਨੂੰ ਨਜ਼ਰ ਪਰੋਖੇ ਕਿਉਂ ਕੀਤਾ ਜਾ ਰਿਹਾ ਹੈ? ਨਜ਼ਰ ਅੰਦਾਜ਼ ਉਹਨਾਂ ਨੂੰ ਕਿਉਂ ਕੀਤਾ ਜਾ ਰਿਹਾ ਹੈ? ਚਾਹੀਦਾ ਤੇ ਇਹ ਸੀ ਸਾਡੀ ਸਿੱਖ ਕੌਮ ਨੂੰ ਉੱਤੋਂ ਲੈ ਕੇ ਥੱਲਿਓਂ ਤੱਕ ਤੇ ਥੱਲਿਓਂ ਲੈ ਕੇ ਉੱਤੇ ਤੱਕ ਹਰ ਥਾਂ ਤੇ ਭਾਈ ਮਰਦਾਨਾ ਸਾਹਿਬ ਜੀ ਦੀ ਕੋਈ ਨਾ ਕੋਈ ਯਾਦ ਮਨਾਈ ਜਾਂਦੀ। ਪਰ ਮੈਂ ਹੀ ਗਲਤ ਹਾਂ, ਪਤਾ ਕਿਉਂ? ਭਾਈ ਮਰਦਾਨਾ ਜੀ ਦੀ ਯਾਦ ਕੀ ਮਨਾਉਣੀ ਹੈ, ਤੇ ਗੁਰੂਆਂ ਦੀ ਯਾਦ ਮਨਾਉਣ ਤੋਂ ਪਿੱਛੇ ਹਟ ਗਏ ਨੇ। ਇਹਨਾਂ ਨੂੰ ਯਾਦ ਨੇ ਕੇਵਲ ਠੱਗਾਂ ਦੀਆਂ ਬਰਸੀਆਂ ਤੇ ਠੱਗਾਂ ਦੇ ਜਨਮ ਦਿਨ, ਉਹ ਮਹੀਨਾ ਮਹੀਨਾ ਚੱਲਣਗੀਆਂ। ਤੇ ਗੁਰੂਆਂ ਦਾ ਇੱਕ ਦੋ ਗੁਰੂਆਂ ਨੂੰ ਛੱਡ ਕੇ ਨਾ ਪ੍ਰਕਾਸ਼ ਦਿਹਾੜਾ ਚੇਤਾ ਹੈ, ਨਾ ਜੋਤੀ ਜੋਤ ਪੁਰਬ ਚੇਤਾ ਹੈ। ਭਾਈ ਮਰਦਾਨਾ ਜੀ ਤੇ ਫੇਰ ਵੀ ਉਹਨਾਂ ਤੋਂ ਨੰਬਰ 2 ਤੇ ਹੀ ਆਉਂਦੇ ਨੇ।
ਤੋ ਖੈਰ, ਮੈਂ ਆਪਣੇ ਵੱਲੋਂ ਸਤਿਕਾਰਯੋਗ ਭਾਈ ਮਰਦਾਨਾ ਸਾਹਿਬ ਜੀ ਨੂੰ ਕੋਟ ਕੋਟ ਵਾਰ ਨਮਸਕਾਰ ਕਰਨਾ, ਕੋਟ ਕੋਟ ਵਾਰ ਨਮਸਕਾਰ ਕਰਦਾ ਔਰ ਇਹ ਗੱਲ ਕਹਿਣਾ, ਭਾਈ ਸਾਹਿਬ ਜੀ, ਤੁਸੀਂ ਬਹੁਤ ਵੱਡੇ ਹੋ, ਬਹੁਤ ਬਹਾਦਰ ਹੋ, ਬਹੁਤ ਯੋਧੇ ਹੋ, ਬਹੁਤ ਸੂਰਬੀਰ ਹੋ, ਜਿਨ੍ਹਾਂ ਨੇ ਜਗਤ ਮਾਲਕ ਸਾਡੇ ਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਸਾਥ ਨਿਭਾਇਆ, ਜਿਨ੍ਹਾਂ ਨੇ ਉਹਨਾਂ ਦਾ ਸਾਥ ਛੱਡਿਆ ਨਹੀਂ, ਅੱਧ ਵਾਟੇ ਨਹੀਂ ਛੱਡਿਆ। ਉਹਨਾਂ ਨੇ ਇਹ ਨਹੀਂ ਕਿਹਾ ਕਿ ਬਾਬਾ ਮੈਂ ਥੱਕ ਗਿਆ ਤੇ ਹੁਣ ਤੂੰ ਜਿੱਧਰ ਜਾਣਾ ਹੈ ਜਾ ਤੇ ਮੈਂ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।